ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਗਾ ਦਿੰਦੇ ਨੇ ਕੁਝ ਵੱਖਰਾ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਸ਼ੇਅਰ ਕਰਨੀ ਆ, ਜਿੰਨੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖ ਕੇ ਨਾ ਵੀਡੀਓ ਸ਼ੇਅਰ ਕਰ ਦਿਓ। ਇਸ ਮਾਂ ਨੇ, ਮਾਤਾ ਨੇ ਬਹੁਤ ਸੋਹਣਾ ਗੀਤ ਗਾਇਆ ਗਾ ਤੇ ਕਿੰਨੀ ਭਾਵੁਕ ਹੋ ਕੇ ਜਿਹੜਾ ਗੀਤ ਗਾਇਆ ਗਾ ਕਿ ਸਿੱਧੂ ਮੂਸੇਵਾਲਾ ਮੁੜ ਆਇਆ ਛੋਟੇ ਰੂਪ ਦੇ ਵਿੱਚ। ਆਓ ਪਹਿਲਾਂ ਗੀਤ ਸੁਣਦੇ ਹਾਂ ਵੀ ਮਾਤਾ ਨੇ ਗੀਤ ਸੁਣਾਇਆ, ਕਿਵੇਂ ਭਾਵੁਕ ਹੋ ਗਈ ਮਾਤਾ ਹਵੇਲੀ ਦੇ ਵਿੱਚ ਬੈਠੀ ਬੈਠੀ। ਆਓ ਪਹਿਲਾਂ ਗੀਤ ਸੁਣਦੇ ਹਾਂ, ਚਲਦੀ ਚਲਦੀ ਵੀਡੀਓ ਸ਼ੇਅਰ ਕਰਿਓ।
ਮਾਣ ਤੇਰੇ ਤੇ ਪੁੱਤਰਾ, ਕਰ ਵਿਸ਼ਵਾਸ ਮੇਰੇ ਤੇ, ਸਾਨੂੰ ਬੜਾ ਹੈ ਮਾਣ ਤੇਰੇ ਤੇ। ਪੋਤਾ ਤੂੰ ਜਸਵੰਤ ਕੌਰ ਦਾ, ਪੋਤਾ ਤੂੰ ਜਸਵੰਤ ਕੌਰ ਦਾ, ਚਰਨ ਕੌਰ ਦਾ ਜਾਇਆ।
ਲਓ ਜੀ,
ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ।
ਲਓ ਜੀ, ਕਹਿੰਦੇ ਸ਼ੁਭਦੀਪ ਘਰ ਆ ਗਿਆ।
ਨਿੱਕਾ ਸਿੱਧੂ ਵੀਰਾ ਤੇਰਾ, ਨਿੱਕਾ ਸਿੱਧੂ ਵੀਰਾ ਤੇਰਾ, ਤੇਰਾ ਬਿਲਕੁਲ ਚਿਹਰਾ ਤੇਰਾ।
ਸੁਣੋ,
ਨਿੱਕਾ ਸਿੱਧੂ ਵੀਰਾ ਤੇਰਾ, ਤੇਰੇ ਹੀ ਰੰਗ ਰੂਪ ਤੇਰਾ ਹੀ ਚਿਹਰਾ। ਸਿਰ ਉੱਤੇ ਦਸਤਾਰ ਸਜਾਈ, ਸਿਰ ਉੱਤੇ ਦਸਤਾਰ ਸਜਾਈ, ਲੱਗਦਾ ਹੀ ਬਹੁਤ ਪਿਆਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਸੱਚੇ ਬੋਲ ਪਗਾਏ ਪੁੱਤਰਾ, ਮਾਂ ਦੀ ਕੁੱਖੋਂ ਹੀ ਆ ਗਏ ਪੁੱਤਰਾ। ਸੱਚੇ ਬੋਲ ਪਗਾਏ ਪੁੱਤਰਾ, ਮਾਂ ਦੀ ਕੁੱਖੋਂ ਹੀ ਆ ਗਏ ਪੁੱਤਰਾ। ਲੱਖ ਲੱਖ ਮਿਲਣੇ ਵਧਾਈਆਂ ਮਾਂ ਨੂੰ, ਲੱਖ ਲੱਖ ਮਿਲਣੇ ਵਧਾਈਆਂ ਮਾਂ ਨੂੰ, ਪੁਨਰ ਜਨਮ ਸ਼ੁਭ ਤੇਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਸਾਰੇ ਜੱਗ ਵਿੱਚ ਬੋਲ ਗੂੰਜਦੇ, ਮਾਪਿਆਂ ਦਾ ਨਾਮ ਰੋਸ਼ਨ ਕੀਤਾ। ਸਾਰੇ ਮੁਲਕ 'ਚ ਸੌਂਗ ਗੂੰਜਦੇ, ਮਾਪਿਆਂ ਦਾ ਨਾਂ ਰੋਸ਼ਨ ਕੀਤਾ। ਸੁਪਰ ਸਟਾਰ ਤੂੰ ਪੁੱਤ ਵਾ ਜੱਟ ਦਾ, ਸੁਪਰ ਸਟਾਰ ਤੂੰ ਪੁੱਤ ਜੱਟ ਦਾ, ਮਾਪਿਆਂ ਅੱਖ ਦਾ ਤਾਰਾ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸ਼ੁਭਦੀਪ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਮਾਂ ਦਾ ਪੁੱਤ ਲੌਟ ਘਰ ਆ ਗਿਆ। ਲੱਖ ਲੱਖ ਤੇਰਾ ਸ਼ੁਕਰ ਦਾਤਿਆ, ਸਿੱਧੂ ਮੂਸੇ ਆ ਗਿਆ।
ਲਓ ਜੀ, ਮਾਤਾ ਨੇ ਬੜੇ ਦਰਦ ਭਰੇ ਜਿਹੜਾ ਗੀਤ ਹੈ ਉਹ ਸੁਣਾਇਆਗਾ ਤੇ ਦੋਸਤੋ, ਇੱਕ ਮਾਂ ਦਾ ਦੁੱਖ ਕਹਿੰਦੇ ਇੱਕ ਮਾਂ ਹੀ ਸਮਝ ਸਕਦੀ ਹੈ। ਇਸੇ ਤਰ੍ਹਾਂ ਸਿੱਧੂ ਦੀ ਮਾਂ ਦਾ ਦੁੱਖ ਜਿਹੜਾ ਬਿਆਨ ਕੀਤਾ ਇੱਕ ਗੀਤ ਦੇ ਜ਼ਰੀਏ। ਦੋਸਤੋ, ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖਣਾ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪਤਾ ਲੱਗ ਸਕੇ ਹਰ ਇੱਕ ਨੂੰ ਕਿ ਸਿੱਧੂ ਦੇ ਫੈਨ ਵੀ ਪਰੇ ਤੋਂ ਪਰੇ ਪਏ ਨੇ ਤੇ ਹਰ ਇੱਕ ਦਿਨ ਨਵਾਂ ਕੁਝ ਵੱਖਰਾ ਕਰ ਦਿਖਾਉਂਦੇ ਨੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।